ਗੁਰੂ ਜੀ ਬਠਿੰਡੇ ਵਿੱਚ ਜਾ ਰਹੇ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸਾਹਮਣੇ ਇੱਕ ਹਰਨ ਨਿਕਲ ਆਇਆ, ਗੁਰੂ ਜੀ ਨੇ ਤੀਰ ਮਾਰਿਆ, ਹਰਨ ਮਰ ਗਿਆ। ਪੁੱਛਦੇ ਨੇ ਮਹਾਰਾਜ ਇਹ ਕੌਣ ਹੈ? ਗੁਰੂ ਜੀ ਕਹਿੰਦੇ ਆਪਣੀ ਜ਼ਬਾਨੀ ਬੜੀ ਸੋਹਣੀ ਕਹਾਣੀ ਸੁਣਾਏਗਾ, ਦੱਸ ਭਾਈ ਇਹਨਾਂ ਨੂੰ, ਨਾਲ ਦੇ ਗੁਰਮੁਖਾਂ ਨੂੰ ਕੌਣ ਹੈ? ਕਹਿੰਦੇ ਮੈਂ ਤਾਂ ਤੁਹਾਨੂੰ ਪਛਾਣਦਾ ਹਾਂ, ਆ ਦਇਆ ਸਿੰਘ ਹੈ, ਅਮਕਾ ਹੈ, ਇਹ ਹੈ ਸਾਰਾ। ਮੈਂ ਖਜ਼ਾਨਚੀ ਹਾਂ, ਅਨੰਦਪੁਰ ਸਾਹਿਬ ਰਹਿੰਦਾ ਹੁੰਦਾ। ਖਜ਼ਾਨਚੀ ਜੂਨਾਂ ਵਿੱਚ ਪਿਆ। ਗੁਰੂ ਜੀ ਕਹਿੰਦੇ ਹਾਂ, ਕੀ ਕਰਤੂਤ ਕਰਦਾ ਸੀ ਦੱਸ ਜਰਾ ਇਹਨਾਂ ਨੂੰ। ਕਹਿੰਦਾ ਸਾਧ ਸੰਗਤ ਜੀ ਇਹ ਧਿਆਨ ਨਾਲ ਹੀ ਰਹਿਣਾ ਚਾਹੀਦਾ। ਮੈਂ ਲੈਂਦਾ ਸੀ ਤਨਖਾਹ। ਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ, ਬਾਲ ਬੱਚੇ ਵਾਸਤੇ ਲਈ ਜਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਹੋਇਆ ਕਿ ਤਨਖਾਹ ਵੀ ਲੈਣੀ ਤੇ ਚੋਰੀ ਵੀ ਕਰਨੀ। ਕੁਝ ਨਾ ਕੁਝ ਚਾਂਦੀ ਦੇ ਰੁਪਈਏ ਹੁੰਦੇ, ਮੋਹਰਾਂ ਕਦੀ 5 ਕਦੀ 2 ਕਦੀ 10 ਜੇਬ 'ਚ ਪਾਉਣੀ ਹੈ, ਘਰ ਜਾ ਕੇ ਦੱਬ ਦੇਣੀ ਹੈ। ਕਿਤੇ 500 ਦੱਬਿਆ, ਕਿਤੇ 700 ਦੱਬਿਆ। ਉਦੋਂ ਬੈਂਕਾਂ ਨਹੀਂ ਸੀ ਹੁੰਦੀਆਂ, ਇਉਂ ਕਰਦੇ ਹੁੰਦੇ ਲੋਕੀ। ਤਦੇ ਭਾਈ ਗੁਰਦਾਸ ਜੀ ਲਿਖਦੇ ਨੇ, ਤਨ ਧਰਤੀ ਵਿੱਚ ਦੱਬੀਐ ਮਸਤਕ ਪਰਵਾਨ ਹੈ। ਜਿੰਨਾ ਕਿਸੇ ਨੇ ਤਨ ਦੱਬਿਆ ਹੁੰਦਾ ਉਹਦੇ ਮੱਥੇ ਤੋਂ ਪਤਾ ਲੱਗ ਹੀ ਜਾਂਦਾ ਵੀ ਇਹ ਇੰਨੇ ਕੁ ਧਨ ਵਾਲਾ ਹੈ, ਉਹਦੇ ਚਿਹਰੇ ਤੋਂ ਪਤਾ ਲੱਗ ਹੀ ਜਾਂਦਾ। ਜਿਵੇਂ ਨਾਮ ਵਾਲਿਆਂ ਦਾ ਹੁੰਦਾ, ਇਸੇ ਤਰ੍ਹਾਂ ਇਹਨਾਂ ਲੋਕਾਂ ਦਾ ਅਨੁਮਾਨ। ਸੋ ਉਹ ਰੂਹ ਦੱਸਦੀ ਹੈ ਕਿ ਮੈਂ ਚੋਰੀ ਕਰ ਕਰਕੇ, ਚੋਰ ਦੀ ਹਾਮਾ ਤਾਂ ਪਰਦਾ ਨਹੀਂ ਹੈ ਗੁਰੂ, ਚੋਰ ਕੀ ਹਾਮਾ ਪਰੇ ਨ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਤੋ ਹਰਨ ਦੀ ਜੂਨੇ ਪੈ ਗਿਆ। ਗੁਰੂ ਜੀ ਕਹਿੰਦੇ ਨਿਗਾਹ ਪੈ ਗਈ ਵੀ ਸਾਡਾ ਖਜ਼ਾਨਚੀ ਰੁਲਦਾ ਫਿਰਦਾ ਹੈ, ਕੱਢੀਏ ਇਹਨੂੰ। ਇਹ ਨਹੀਂ ਹੈ ਵੀ ਬਸ ਆਏ ਤੇ ਸਿੱਧਾ ਹੀ ਸੱਚਖੰਡ, ਆਏ ਤੇ ਸਿੱਧਾ ਹੀ ਸੱਚਖੰਡ। ਜੇ ਕੋਈ ਭਲਾ ਕੰਮ ਹੀ ਨਹੀਂ ਕੀਤਾ, ਭਜਨ ਨਹੀਂ, ਬੰਦਗੀ ਨਹੀਂ, ਕੁਰਹਿਤਾਂ ਹੀ ਸਾਰੀ ਜ਼ਿੰਦਗੀ ਕਰ ਛੱਡੀਆਂ, ਤੇ ਕਿਵੇਂ ਗੱਲ ਬਣੇਗੀ? ਉੱਥੇ ਨਾ ਸਾਧ ਸੰਗਤ ਬਿਹਾਰ ਦੀਵਾਨ ਸੀ, ਕੁਝ ਸਾਲ ਹੋ ਗਏ, ਤੇ ਆਪਾਂ ਗਏ ਸੀ 22 ਜਣੇ, 20 ਤੇ 2। ਸ਼ਾਮ ਦਾ ਟਾਈਮ ਹੋਇਆ ਤੇ ਉਹ ਉਹਨੂੰ ਕਿਹਾ ਵੀ ਦੇਖੋ ਥੋੜ੍ਹਾ ਬੁਖਾਰ ਜਿਹਾ ਹੈ, ਦਵਾਈ ਖਾਣੀ ਜੇ ਦੁੱਧ ਪਾਈਆ ਮਿਲ ਜਾਏ। ਇਹਨਾਂ ਦੇ ਹਿਸਾਬ ਕਿਤਾਬ ਕਮੇਟੀਆਂ ਦੇ ਇਹ ਜਿਹੇ ਹੁੰਦੇ ਨੇ। ਪਹਿਲਾਂ ਲੰਗਰ ਵਾਲਾ ਚਿੱਠੀ ਲਿਖੇਗਾ, ਫਿਰ ਛੋਟਾ ਪ੍ਰਧਾਨ ਮੋਹਰ ਲਾਏਗਾ, ਫਿਰ ਵੱਡਾ ਪ੍ਰਧਾਨ ਲਾਏਗਾ, ਫਿਰ ਤੁਹਾਨੂੰ 200 ਗ੍ਰਾਮ ਦੁੱਧ ਵੀ ਮਿਲ ਜਾਏਗਾ। ਮਨਜ਼ੂਰੀ ਲੈਂਦਿਆਂ ਅੱਧੀ ਰਾਤ ਪੈ ਹੀ ਜਾਣੀ। ਮੇਰੇ ਨਾਲ ਸੀ ਮਾਸਟਰ ਗੁਰਚਰਨ ਸਿੰਘ, ਮੈਂ ਲੈ 500 ਰੁਪਈਆ ਦੁੱਧ ਲਿਆ, ਸਾਰਿਆਂ ਨੂੰ ਛਕਾਓ। ਹੁਣ ਸਵੇਰੇ ਹੀ ਆ ਗਏ ਪ੍ਰਧਾਨ ਵੀ ਕਮੇਟੀ ਵਾਲੇ, ਤੁਸੀਂ ਆਰਾਮ ਕਰ ਲਿਆ? ਮੈਂ ਕਿਹਾ ਅੱਜ ਤਾਂ ਬਹੁਤ ਵਧੀਆ, ਬੈਠ ਕੇ ਜਿਹੜਾ 2-4 ਘੰਟੇ ਆਰਾਮ ਕਰਨਾ ਸੀ ਉਹ ਵੀ ਬੈਠ ਕੇ ਰਾਤ ਕੱਟੀ।
ਇੰਨੇ ਬਿਸਤਰੇ ਪਏ ਸੀ, ਤੁਸੀਂ ਉੱਪਰ ਕਿਉਂ ਨਹੀਂ ਲਏ? ਅਸੀਂ ਨਰਕ 'ਚ ਜਾਣਾ, ਉੱਤੇ ਲੈ ਕੇ ਤੁਸੀਂ ਤਾਂ ਜਾਣਾ ਹੀ, ਸਾਨੂੰ ਤੇ ਨਾ ਘੱਲੋ। ਉਹ ਬੜੇ ਦੁਖੀ ਹੋਏ ਕਮੇਟੀ ਵਾਲੇ, ਅਸੀਂ ਕਿਵੇਂ ਜਾਣਾ? ਉਹਨਾਂ ਫੱਟ ਘੁਮਾਏ ਟੈਲੀਫੋਨ, ਉਹ ਹੋ ਗਏ 40 ਕੁ ਇਕੱਠੇ। ਆਹ ਦੇਖੋ ਜੀ, ਬਿਲਾਸਪੁਰੋਂ ਆਏ ਨੇ, ਸਾਨੂੰ ਕਹਿੰਦੇ ਤੁਸੀਂ ਨਰਕ 'ਚ ਜਾਣਾ। ਇਹ ਕਹਿੰਦੇ ਅਸੀਂ ਸਾਰੀ ਰਾਤ ਬੈਠ ਕੇ ਭਜਨ ਕਰਦੇ ਰਹੇ। ਮੈਂ ਕਿਹਾ ਵਿਚਾਰ ਕਰ ਲੈਂਦੇ। ਅੱਛਾ ਤੁਸੀਂ ਇਹ ਦੱਸੋ, ਗੁਰੂ ਨਾਨਕ ਜੀ ਦਾ ਚੋਲਾ ਹੈ ਡੇਰਾ ਬਾਬਾ ਨਾਨਕ, ਉਹਨੂੰ ਪੈਰ ਲਾਓਗੇ? ਕਹਿੰਦੇ ਨਹੀਂ। ਠੀਕ ਹੈ। ਗੁਰੂ ਹਰਗੋਬਿੰਦ ਮਹਾਰਾਜ ਦਾ 52 ਕਲੀ ਦਾ ਚੋਲਾ ਹੈ ਰਾੜਾ ਸਾਹਿਬ ਦੇ ਉਰਲੇ ਪਾਸੇ ਕਢਾਣੀ ਪਾਤਸ਼ਾਹੀ ਛੇਵੀਂ, ਉਹਨੂੰ ਪੈਰ ਲਾਓਗੇ ਪ੍ਰਧਾਨ ਜੀ? ਕਹਿੰਦੇ ਨਰਕ 'ਚ ਜਾਣਾ, ਕਿਉਂ ਲਾਵਾਂਗੇ? ਮੈਂ ਕਿਹਾ ਠੀਕ, ਪੱਕਾ ਰਹੀਂ ਹੁਣ ਇਸੇ ਗੱਲ ਤੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਬਸਤਰ ਜਿਹੜੇ ਸੀਸ ਦਿੱਤਾ ਸੀ ਦਿੱਲੀ, ਆਖਰੀ ਲਾਏ ਸੀ ਦੁਸ਼ਾਲੇ ਚੋਲਾ ਨੌਵੇਂ ਮਹਾਰਾਜ ਦਾ, ਉਹ ਦਿੱਲੀ ਗੋਬਿੰਦ ਸਦਨ ਸ਼ੀਸ਼ੇ ਵਿੱਚ ਮੜ੍ਹਿਆ, ਕੀ ਤੂੰ ਪੈਰ ਲਾ ਦੇਗਾ? ਕਹਿੰਦਾ ਨਰਕ 'ਚ ਜਾਣਾ। ਮੈਂ ਕਿਹਾ ਠੀਕ, ਲਾਈਂ ਵੀ ਨਾ। ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਗੋਡੇ ਛਾਂਗੇ ਸੀ ਜਲਾਦਾਂ ਨੇ, ਟੋਡਰਮੱਲ ਨੇ ਲਾਏ ਸੀ ਬਸਤਰ ਸਾਹਿਬਜ਼ਾਦਿਆਂ ਦੇ ਛੋਟਿਆਂ ਦੇ, ਉਹ ਦਿੱਲੀ ਨੇ ਗੋਬਿੰਦ ਸਦਨ ਸ਼ੀਸ਼ੇ ਵਿੱਚ ਮੜ੍ਹੇ ਦਰਸ਼ਨ ਕਰਾਏ, ਕੀ ਪੈਰ ਲਾਏਗਾ? ਕਹਿੰਦਾ ਨਹੀਂ, ਨਰਕ 'ਚ ਜਾਣਾ। ਬਿਲਕੁਲ ਠੀਕ ਹੈ। ਇਹ ਦੱਸ ਵੀ ਅੱਜ ਗੁਰੂ ਨਾਨਕ ਦੀ ਜਗ੍ਹਾ ਕੌਣ ਹੈ? ਕਹਿੰਦਾ ਤੁਹਾਨੂੰ ਨਹੀਂ ਪਤਾ। ਮੈਂ ਕਿਹਾ ਮੈਂ ਘੱਟ ਹੀ ਜਾਣਨਾ, ਤੂੰ ਦੱਸ। ਗੁਰੂ ਗ੍ਰੰਥ ਸਾਹਿਬ ਹੈ। ਠੀਕ। ਤੇ ਗੁਰੂ ਗ੍ਰੰਥ ਸਾਹਿਬ ਦੇ ਰੁਮਾਲੇ ਤੁਸਾਂ ਰਜਾਈਆਂ ਨੂੰ ਤਲਾਈਆਂ ਨੂੰ ਚੜ੍ਹਾ ਕੇ ਤੇ ਸਾਨੂੰ ਬਿਸਤਰੇ ਦਿੱਤੇ, ਅਸੀਂ ਬਹਿ ਕੇ ਰਾਤ ਕੱਟੀ, ਅਸੀਂ ਨਹੀਂ ਉੱਪਰ ਲਏ, ਤੁਸਾਂ ਤੇ ਨਰਕ 'ਚ ਜਾਣਾ ਤੇ ਸਾਨੂੰ ਤੇ ਨਾ ਘੱਲੋ। ਕਹਿੰਦੇ ਇਸ ਤਰ੍ਹਾਂ ਤੇ ਮੁੜ ਜਾਸਾਂ। ਮੈਂ ਕਿਹਾ ਇਹ ਹੀ ਮੈਂ ਪਹਿਲਾਂ ਕਿਹਾ ਸੀ ਵੀ ਤੁਸੀਂ ਨਰਕ 'ਚ ਜਾਣਾ, ਤੁਸੀਂ ਰਜਾਈਆਂ ਤੇ ਰੁਮਾਲੇ, ਤਲਾਈਆਂ ਤੇ ਰੁਮਾਲੇ, ਸਿਰਹਾਣਿਆਂ ਤੇ ਰੁਮਾਲੇ, ਜਦੋਂ ਗੁਰੂ ਨਾਨਕ ਦੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਨੇ ਤੇ ਇੰਨੀ ਬੇਅਦਬੀ ਰੁਮਾਲਿਆਂ ਦੀ। ਹੁਣ ਦੂਜਾ ਟੈਲੀਫੋਨ ਘੁਮਾਇਆ, ਉਹ ਬਿਸਤਰੇ ਵਧੀਆ ਵਧੀਆ ਆ ਗਏ, 4-5 ਦੀਵਾਨ ਹੋਏ, 350 ਨੇ ਅੰਮ੍ਰਿਤ ਛਕਿਆ। ਇਹ ਛੋਟੀਆਂ ਗਲਤੀਆਂ ਨੇ ਕਿਤੇ, ਕਈਆਂ ਨੂੰ ਤਾਂ ਪਤਾ ਹੀ ਨਹੀਂ ਅਸੀਂ ਕਰਨ ਕੀ ਡਏ। ਨਿਸ਼ਾਨ ਸਾਹਿਬ ਦਾ ਚੋਲਾ ਬਦਲਣਗੇ, ਲੀਰਾਂ ਲਾਹ ਕੇ ਵੰਡ ਦੇਣਗੇ, ਉਹ ਨਿਆਣਿਆਂ ਨੂੰ ਪੂੰਝਦੇ ਫਿਰਦੀਆਂ ਮਾਈਆਂ। ਚੰਗਾ ਭਲਾ ਸੀ ਗੁਰਦੁਆਰੇ ਖੜਿਆ, ਘਰ ਆਉਂਦੇ ਮਰ ਗਏ ਤੇ ਮਰਨਾ ਹੀ ਸੀ, ਹੋਰ ਕੀ ਹੋਣਾ ਸੀ। ਇਹ ਚੋਲੇ ਸਾਹਿਬ ਦਾ ਸੰਸਕਾਰ ਨਹੀਂ ਸੀ ਹੁੰਦਾ ਕਿ ਇਹ ਗੁਰੂ ਘਰ ਦੀਆਂ ਚੀਜ਼ਾਂ ਬੇਅਦਬੀ ਵਾਸਤੇ ਨੇ, ਇਹ ਸਤਿਕਾਰ ਨਹੀਂ ਹੈ, ਪਤਾ ਹੀ ਕੱਖ ਨਹੀਂ। ਇਸ ਕਰਕੇ ਵੱਧ ਤੋਂ ਵੱਧ, ਸਭ ਤੋਂ ਵੱਧ ਸਿੱਖ ਦਾ ਫਰਜ਼ ਹੈ ਗੁਰੂ ਦਾ ਸਤਿਕਾਰ ਕਰਨਾ ਤੇ ਗੁਰੂ ਮਹਾਰਾਜ ਦੀਆਂ ਜਿਹੜੀਆਂ ਵਸਤੂ ਨੇ ਉਹਦਾ ਵੀ ਕਰਨਾ। ਕੋਈ ਨਿਆਣਿਆਂ ਨੂੰ ਖੁੱਲ੍ਹਾ ਹੀ ਛੱਡ ਦਿੰਦੇ ਨੇ ਕਿ ਉੱਧਰੋਂ ਰੁਮਾਲਾ ਖਿੱਚੀ ਜਾਂਦਾ, ਕੋਈ ਉੱਧਰੋਂ, ਜੇ ਰੱਬ ਨੇ ਦੇ ਦਿੱਤਾ ਤੇ ਇਹਨਾਂ ਨੂੰ ਸੰਭਾਲ ਕੇ ਰੱਖੋ। ਉਹ ਗ੍ਰੰਥੀ ਵਿਚਾਰਾ ਡਰਦਾ ਚੁੱਪ, ਉਹਨੂੰ ਪਤਾ ਜੇ ਮੈਂ ਮਰਿਆਦਾ ਦੱਸ ਦਿੱਤੀ ਤੇ ਸਵੇਰੇ ਕਹਿਣਾ ਚੁੱਕ ਬਿਸਤਰਾ।
ਗ੍ਰੰਥੀ ਤਾਂ ਡਰਦੇ, ਮੈਂ ਬੜੀ ਦੁਨੀਆ ਫਿਰੀ, ਚੁੱਪ ਰਹਿੰਦੇ ਨੇ। ਜੇ ਇਹਨਾਂ ਨੂੰ ਮਾੜਾ ਜਿਹਾ ਦੱਸਿਆ, ਇਹਨਾਂ ਕਹਿਣਾ ਚੁੱਕ ਬਿਸਤਰਾ, ਇੱਥੇ ਹੋਰ ਬਥੇਰੇ ਤੇਰੇ ਵਰਗੇ। ਉਹ ਡਰਦਾ ਹੀ ਮਰਿਆਦਾ ਨਹੀਂ ਦੱਸਦਾ, ਪਤਾ ਉਹਨੂੰ ਸਾਰਾ ਹੁੰਦਾ, ਕਿਤੋਂ ਨਾ ਕਿਤੋਂ ਸਿੱਖਿਆ ਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਚੁੱਪ ਰਹਿੰਦੇ। ਜੋ ਮਰਜ਼ੀ ਹੋਏ ਜੇ ਆਪਾਂ ਕੀ ਕਰਨਾ, ਆਪਾਂ ਦੇਣਦਾਰ, ਉਹ ਵੀ ਫਸਦਾ, ਉਹ ਵੀ ਜਿਹੜਾ ਦੇਖ ਕੇ ਚੁੱਪ ਕਰਦਾ ਨਾ, ਦੇਣਾ ਉਹਨੂੰ ਹੀ ਆਉਂਦਾ। ਇੱਕ ਬਿੱਲਾ ਬਿੱਲਾ ਹੈ ਵਰਕਸ਼ਾਪ ਵਾਲਾ ਉਧਰ, ਉਹਦਾ ਪਾਪਾ ਜੁੜ ਗਿਆ, ਲੱਤਾਂ ਬਾਹਾਂ ਜੁੜ ਗਈਆਂ, ਜ਼ਬਾਨ ਵੀ ਉਹਦੀ ਜਾਨ ਹੀ ਨਾ ਨਿਕਲੇ। ਕਿਸੇ ਨੇ ਕਿਹਾ ਵੀ ਸੁਖਮਨੀ ਸਾਹਿਬ ਦਾ ਪਾਠ ਸੁਣਾ, ਸਾਲ ਸੁਣਾਇਆ, ਉੱਥੇ ਬਿਜਲੀ ਵਾਹਵਾ 24 ਘੰਟੇ, ਪਾਪਾ ਫਿਰ ਨਾ ਮਰਿਆ। ਕਿਸੇ ਨੇ ਕਿਹਾ ਵੀ ਸਤਸੰਗ ਵਾਲਿਆਂ ਨਾਲ ਗੱਲ ਕਰ ਭਾਜੀ ਨਾਲ। ਬਿੱਲਾ ਕਹਿੰਦਾ ਇਉਂ ਸਾਡਾ ਪਾਪਾ। ਮੈਂ ਕਿਹਾ ਕਰਦਾ ਕੀ ਹੁੰਦਾ ਸੀ? ਕਹਿੰਦਾ ਬਟਾਲੇ ਦੇ ਨੇੜੇ ਹਰਗੋਬਿੰਦਪੁਰਾ ਗੁਰਦੁਆਰਾ, ਉੱਥੇ 30 ਸਾਲ ਗ੍ਰੰਥੀ ਰਿਹਾ। ਮੈਂ ਕੰਮ ਕੀ ਕਰਦਾ ਹੁੰਦਾ ਸੀ? ਰਜਾਈਆਂ ਨੂੰ ਵੀ ਰੁਮਾਲੇ, ਤਲਾਈਆਂ ਨੂੰ ਵੀ ਰੁਮਾਲੇ, ਸਰ੍ਹਾਣਿਆਂ ਨੂੰ ਵੀ ਰੁਮਾਲੇ। ਇੰਨੀ ਬੇਅਦਬੀ, ਹੁਣ ਜਾਨ ਹੀ ਨਹੀਂ ਨਿਕਲਦੀ। ਇਹ ਬੜੇ ਚਿਰਾਂ ਦੀ ਗੱਲ, ਉਦੋਂ ਜ਼ਮੀਨ 15,000 ਨੂੰ ਕਿੱਲਾ ਸੀ, 20 ਲੱਖ ਨੂੰ ਹੋ ਗਈ ਉੱਥੇ। ਉਹਨੂੰ ਮੈਂ ਕਿਹਾ ਤੇਰੇ ਕੋਲ ਬੈਂਕ 'ਚ ਪੈਸੇ ਕਿੰਨੇ ਨੇ? ਕਹਿੰਦਾ ਜੀ 70,000। ਮੈਂ ਸਾਰੇ ਹੀ ਕਢਾ ਲੈ, ਬਿਸਤਰੇ ਲੈ ਲੈ, ਚੌਲ ਲੈ ਲੈ, ਦਾਲ ਲੈ ਲੈ। ਤੇ ਨਾਨਕਪੁਰੀ ਟਾਂਡਾ ਰਵੇਲਖੰਡ ਗੁਰੂ ਨਾਨਕ ਦੇ ਸਥਾਨ ਤੇ ਮੱਥਾ ਟੇਕਿਆ, ਉਹ ਚੜ੍ਹਾ ਕੇ ਆਇਆ ਤੇ ਆਉਂਦਿਆਂ ਨੂੰ ਪਾਪਾ ਮਰ ਗਿਆ, ਜਿਹਦੀ ਜਾਨ ਹੀ ਨਹੀਂ ਸੀ ਨਿਕਲਣ ਡਈ। ਕੰਮ ਜੋ ਇਹੋ ਜਿਹੇ ਕਰ ਬੈਠਾ। ਇਸ ਕਰਕੇ ਸਾਧ ਸੰਗਤ ਬੜਾ ਔਖਾ ਹੈ ਉਸ ਗੱਲ ਵਿੱਚ ਇਉਂ ਕਰਕੇ ਸਹੀ ਤਰ੍ਹਾਂ ਦੇ ਨਾਲ ਚੱਲਣਾ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਡੈਣ ਮਾਣਸ ਖਾਵਣੀ ਆਪੋ ਪੁੱਤ ਨਾ ਬੁਰਾ ਮੰਗੈ। ਕਿ ਡੈਣ ਜਿਹੜੀ ਇਹ ਕਹਿੰਦੇ ਬੰਦੇ ਨੂੰ ਖਾ ਜਾਂਦੀ, ਪਰ ਆਪਣੇ ਬੱਚੇ ਨੂੰ ਕਹਿੰਦੀ ਜਿਉਂਦਾ ਰਹੋ, ਸਾਡੀ ਵੀ ਅੰਸਾ ਚੱਲਦੀ ਰਹੇ। ਅੱਗੇ ਲਿਖਦੇ ਨੇ, ਵੱਡਾ ਕੁਕਰਮੀ ਆਖੀਐ ਧੀ ਭੈਣੋਂ ਸੰਘੈ। ਭਾਈ ਸਾਹਿਬ ਜੀ ਲਿਖਦੇ ਨੇ, ਕੋਈ ਵੱਡਾ ਬਦਮਾਸ਼ ਹੋਵੇ ਇਲਾਕੇ ਦਾ ਵਿਗੜਿਆ, ਤੇ ਉਹ ਵੀ ਗਲਤੀ ਨਾ ਕਰਦਾ। ਕਹਿੰਦਾ ਨਾ ਬਾਈ, ਧੀਆਂ ਭੈਣਾਂ ਬਾਈ ਸਾਂਝੀਆਂ ਹੁੰਦੀਆਂ, ਜੇ ਕਿਤੇ ਇਕੱਲੀ ਮਿਲ ਜਾਏ ਤੇ ਘਰ ਛੱਡਣ ਜਾਂਦੇ ਹੁੰਦੇ ਬਦਮਾਸ਼। ਕਹਿੰਦੇ ਆ ਤੁਹਾਡੀ ਗੁੜੀਆ ਇਕੱਲੀ ਫਿਰਦੀ ਸ਼ਹਿਰ ਤੇ ਸਾਡੇ ਇਲਾਕੇ ਦੀ, ਤੁਸੀਂ ਕਿਉਂ ਘੱਲਿਆ? ਸੱਚ ਲਿਖਿਆ ਭਾਈ ਗੁਰਦਾਸ ਜੀ ਨੇ, ਵੱਡਾ ਕੁਕਰਮੀ ਆਖੀਐ, ਮਹਾਂ ਪਾਪੀ ਕਿਉਂ ਨਾ ਹੋਵੇ, ਦੁਸ਼ਟ ਕਿਉਂ ਨਾ ਹੋਵੇ, ਉਹ ਵੀ ਕਹਿੰਦੇ ਇਹੋ ਜਿਹੇ ਕੁੱਤੇ ਕੰਮ ਨਹੀਂ ਜੇ ਕਰਦਾ। ਵੱਡਾ ਕੁਕਰਮੀ ਆਖੀਐ ਧੀ ਭੈਣੋਂ ਸੰਘੈ। ਅੱਗੇ ਲਿਖਦੇ ਨੇ, ਬੱਜਰ ਪਾਪ ਨਾ ਉਤਰੈ ਜਾਇ ਕੀਚਨ ਗੰਗੈ। ਹੁਣ ਕਿਸੇ ਕੋਲੋਂ ਗਲਤੀ ਹੋ ਗਈ, ਤੂੰ ਕਹਿੰਦੇ ਮੇਰੇ ਕੋਲੋਂ ਗਲਤੀ ਹੋ ਗਈ, ਕਹਿੰਦੇ ਚਲੋ ਗੰਗਾ ਚੱਲੀਏ, ਹਰਿਦੁਆਰ ਚੱਲੀਏ। ਉੱਥੇ ਚਲੇ ਗਏ। ਉੱਥੇ ਕਹਿੰਦੇ ਹੇ ਗੰਗਾ ਮਾਤਾ, ਮੇਰੇ ਕੋਲੋਂ ਭੁੱਲ ਹੋ ਗਈ, ਅੱਗੋਂ ਮੈਂ ਗਲਤੀ ਨਹੀਂ ਕਰਾਂਗਾ। ਤੇ ਆਪੇ ਹੀ ਕਹਿੰਦੇ ਬਖਸ਼ੇ ਗਏ। ਤੀਰਥ ਨਾਇ ਕਹਿਤ ਸਭ ਉਤਰੇ, ਬੌਰ ਕਮਾਏ ਹੋਏ ਨਿਸੰਗ। ਕਹਿੰਦੇ ਚਲੋ।
ਉਹਦਾ ਅਰਥ ਇਹ ਹੈ ਵੀ ਕਿਸੇ ਨੇ ਸ਼ਰਾਬ ਪੀ ਲਈ, ਪੀ ਲੈਂਦੇ ਨੇ ਲੋਕੀ, ਕਹਿੰਦੇ ਤੂੰ ਇਹ ਵੀ ਕੰਮ ਕਰ ਲੈਣਾ ਹੁੰਦਾ, ਗੁਰੂ ਗ੍ਰੰਥ ਸਾਹਿਬ ਤੇ ਰੋਕਦੇ, ਕਹਿੰਦਾ ਆਪਾਂ ਗੁਰਦੁਆਰੇ ਚੱਲਦੇ ਆ। ਉਹ ਗੁਰਦੁਆਰੇ ਆ ਕੇ ਕਹਿੰਦੇ ਹੇ ਸੱਚੇ ਪਾਤਸ਼ਾਹ, ਗਰੀਬ ਨਵਾਜ ਮੈਨੂੰ ਤੇ ਪਤਾ ਹੀ ਨਹੀਂ ਸੀ, ਲੈ ਅੱਜ ਤੋਂ ਮੈਂ ਛੱਡੀ। ਕਿਸੇ ਕੋਲੋਂ ਕੋਈ ਹੋਰ ਪਾਪ ਹੋ ਗਿਆ ਜਾਂ ਤਾਂ ਪੰਜਾਂ ਪਿਆਰਿਆਂ ਦੇ ਪੇਸ਼ ਹੋਏਗਾ ਜਾਂ ਗੁਰਦੁਆਰੇ ਆਏਗਾ। ਹੁਣ ਪਾਪ ਕਰੇ ਹੀ ਗੁਰਦੁਆਰੇ ਰਹਿ ਕੇ, ਦੱਸੋ ਸਾਧ ਸੰਗਤ ਉਹ ਕਿਹੜੇ ਢੱਠੇ ਖੂਹ 'ਚ ਜਾਏਗਾ? ਜੇ ਪੀਏ ਹੀ ਗੁਰਦੁਆਰੇ ਰਹਿ ਕੇ, ਤੁਸੀਂ ਆਪ ਫੈਸਲਾ ਕਰੋ ਕਿ ਉਹ ਕੁੱਟ ਖਾਣ ਦੇ ਲਾਇਕ ਹੈ ਕਿ ਨਹੀਂ ਹੈ। ਹੁਣ ਗਲਤੀ ਹੋ ਗਈ ਤੇ ਆਪਾਂ ਗੁਰਦੁਆਰੇ ਆ ਗਏ, ਸੱਚੇ ਪਾਤਸ਼ਾਹ ਬਖਸ਼ ਲਈ ਮਹਾਰਾਜ ਗਰੀਬ ਨਵਾਜ ਤੇਰਾ ਹੀ ਆਸਰਾ। ਹੁਣ ਪੁੱਠੇ ਕੰਮ ਕਰੇ ਹੀ ਗੁਰਦੁਆਰੇ ਰਹਿ ਕੇ, ਉਹਨੇ ਤੇ ਕੁੱਟ ਖਾਣੀ ਹੀ ਖਾਣੀ ਹੈ। ਕਿੱਥੇ ਖੜਾਂਗੇ ਉਹਨੂੰ, ਕੋਈ ਥਾਂ ਹੀ ਨਹੀਂ। ਭਾਈ ਗੁਰਦਾਸ ਜੀ ਲਿਖਦੇ ਨੇ, ਬੱਜਰ ਪਾਪ ਨਾ ਉਤਰੈ ਜਾਏ ਕੀਚਰ ਗੰਗਾ ਹੈ, ਕਿ ਭੁੱਲ ਹੋ ਗਈ ਤੇ ਧਰਮ ਸਥਾਨ ਤੇ ਗਏ, ਰੱਬ ਦੇ ਘਰ ਗਏ, ਬਖਸ਼ ਲਈ ਸੱਚੇ ਪਾਤਸ਼ਾਹ। ਤੋ ਹਜ਼ੂਰ ਕਹਿੰਦੇ ਬਾਜਾਂ ਵਾਲੇ ਗੁਰਮੁਖੋ ਖਾਲਸਾ ਜੀ, ਇਹ ਚੋਰੀ ਅਨੰਦਪੁਰ ਸਾਹਿਬ ਕਰਦਾ ਰਿਹਾ, ਚੋਰੀ ਅਨੰਦਪੁਰ ਸਾਹਿਬ ਕਰਦਾ ਰਿਹਾ, ਗੁਰੂ ਘਰ ਦੇ ਪੈਸੇ ਕਹਿੰਦੇ ਉੱਥੇ 20 ਦੱਬ ਲਏ, ਉੱਥੇ 30 ਦੱਬ ਲਏ, ਉੱਥੇ 200, ਹੁਣ ਹਰਨ ਬਣ ਕੇ ਤੁਰਿਆ ਫਿਰਦਾ। ਆਪਣੀ ਜ਼ਬਾਨੀ ਉਹਨੇ ਦੱਸਿਆ ਕਿ ਮਹਾਰਾਜ ਨੇ ਅੱਜ ਮੇਰਾ ਭਲਾ ਕੀਤਾ, ਫਿਰਦਿਆਂ ਫਿਰਦਿਆਂ ਮੈਂ ਵੀ ਕਈ ਜੂਨਾਂ ਆ ਨਿੱਕੀਆਂ ਨਿੱਕੀਆਂ ਟਿੱਡੀ ਮੱਛਰ ਮੁੱਛਰ ਜੇ, ਆਪਾਂ ਪਤਾ ਨਹੀਂ ਕਿੱਥੋਂ ਕਿੱਥੋਂ ਆਏ ਹਾਂ, ਸਾਡੇ ਗੁਰੂ ਜੀ ਸਾਨੂੰ ਇਉਂ ਦੱਸਦੇ ਨੇ, ਬਹੁਤੇ ਜੁਗ ਫਿਰਦੇ ਫਿਰਦੇ ਨੂੰ, ਬਹੁਤੇ ਜੁਗ ਫਿਰਦੇ ਫਿਰਦੇ ਨੂੰ, ਭਾਈ ਮਾਨਸ ਦੇਹੀ ਮਿਲ ਗਈ, ਬਹੁਤੇ ਜੁਗ ਫਿਰਦੇ ਫਿਰਦੇ, ਬਹੁਤੇ ਜੁਗ ਫਿਰਦੇ ਫਿਰਦੇ ਨੂੰ। ਹਾਂਜੀ ਮਾਨਸ ਦੇਹੀ ਮਿਲ ਗਈ, ਬਹੁਤੇ ਜੁਗ ਫਿਰਦੇ, ਬਹੁਤੇ ਜੁਗ ਫਿਰਦੇ ਫਿਰਦੇ ਨੂੰ।
ਭਾਈ ਮਾਨਸ ਦੇਹੀ ਮਿਲ ਗਈ, ਬਹੁਤੇ ਜੁਗ ਫਿਰਦੇ ਫਿਰਦੇ ਨੂੰ, ਬਹੁਤੇ ਜੁਗ ਫਿਰਦੇ ਫਿਰਦੇ ਨੂੰ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਥੱਕ ਗਿਆ। ਮਾਨਸ ਦੇਹ ਲਈ ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਾਹੇ ਨਹੀਂ। ਅਜੇ ਵੀ ਭਜਨ ਕਰਨ ਵਾਸਤੇ ਤਿਆਰ ਨਹੀਂ, ਅਜੇ ਵੀ ਬੰਦਗੀ ਵਾਸਤੇ ਸਮਾਂ ਕੱਢਣ ਵਾਸਤੇ ਤਿਆਰ ਨਹੀਂ।